ਸਸੀ ਗੱਲ ਦੇ। ਸਸੀ ਇਸ ਤਰ੍ਹਾਂ ਸੀ ਪੇਸ਼ੈਂਟ ਆਇਆ ਸੀ ਪ੍ਰੀਤੀ ਸ਼ਰਮਾ ਨਾਂ ਕਰਕੇ ਪੇਸ਼ੈਂਟ ਸੀ ਉਹ ਆਇਆ ਸੀ ਸਾਡੇ ਕੋਲ ਸਕੈਨ ਕਰਾਉਣ ਵਾਸਤੇ ਤੇ ਜਦੋਂ ਜਦੋਂ ਪਹਿਲੀ ਵਾਰੀ ਚੈੱਕ ਕੀਤਾ ਇਹਦਾ ਬੱਤੋਂ ਦਾ ਪ੍ਰੈਸ਼ਰ ਨਹੀਂ ਸੀ ਫਿਰ ਉਹਨਾਂ ਨੇ ਸੀ ਲੈਸਿਕ ਦੀ ਟੈਬਲੇਟ ਦੇ ਕੇ ਪ੍ਰੈਸ਼ਰ ਬਣਵਾਇਆ ਤੇ ਜਦੋਂ ਅਸੀਂ ਉਹਦਾ ਚੈੱਕ ਕਰ ਰਹੇ ਸੀ ਸਕੈਨ ਕਰ ਰਹੇ ਸੀ ਉੱਥੇ ਦੇਖਿਆ ਕਿ ਸਾਨੂੰ ਉਹਦਾ ਨਾ ਪਿੱਤਾ ਨਹੀਂ ਠੀਕ ਰੰਦਾ ਦਿਖ ਰਿਹਾ ਸੀ ਅਸੀਂ ਤੇ ਜਦੋਂ ਸਕੈਨ ਅਸੀਂ ਕਰ ਲਿਆ ਸਾਰਾ ਤੇ ਉਹਨੂੰ ਪੇਸ਼ ਨੂੰ ਅਸੀਂ ਕਨਵੇ ਕੀਤਾ ਕਿ ਵੀ ਤੁਹਾਡਾ ਪਿੱਤਾ ਨਹੀਂ ਅਚੀ ਤਰ੍ਹਾਂ ਦਿਖ ਰਿਹਾ ਤੇ ਇਹਦੇ ਕਈ ਕਾਰਨ ਹੋ ਸਕਦੇ ਆ ਕਈ ਵਾਰੀ ਪਿੱਤਾ ਜਮਾਂਦਰੂ ਵੀ ਨਹੀਂ ਹੁੰਦਾ ਕਈ ਵਾਰੀ ਖਾਣਾ ਖਾਂਦੇ ਦੇ ਵਜਾ ਤੇ ਨਾ ਸੁੰਗੜ ਜਾਂਦਾ ਜਾਂ ਕਈ ਵਾਰੀ ਉਹਦੀ ਪਿਜੀਸ਼ਨ ਅਲੱਗ ਹੁੰਦੀ ਹੈ ਤੇ ਤੁਸੀਂ ਨਾ ਅਸੀਂ ਰਿਪੋਰਟ ਤੁਹਾਡੀ ਬਣਾ ਦਿੱਤੀ ਆ ਤੇ ਤੁਸੀਂ ਸਵੇਰੇ ਇੱਕ ਵਾਰੀ ਆ ਕੇ ਨਾ ਖਾਲੀ ਪੇਟ ਸਾਡੇ ਨਾਲ ਚੈੱਕ ਕਰਾ ਲੈਣਾ ਪੂਰਾ ਵੈਰੀਫਾਈ ਹੋ ਜਾਏਗਾ ਉਹ ਤੇ ਜਦੋਂ ਅਸੀਂ ਉਹਨੂੰ ਇਹ ਸਾਰਾ ਕਰਕੇ ਆਪਣੀ ਰਿਪੋਰਟ ਪੂਰ ਤਿਆਰ ਕਰ ਲਈ ਤੇ ਉਹ ਪੇਸ਼ੈਂਟ ਨੇ ਆਪਣੇ ਹਸਬੰਦ ਨਾਲ ਜਾ ਕੇ ਗੱਲ ਕੀਤੀ ਕਿ ਡਾਕਟਰ ਸਾਹਿਬ ਸਵੇਰੇ ਬੁਲਾ ਰਹੇ ਆ ਤੇ ਉਹਦੀ ਹਸਬੰਦ ਨੇ ਬਾਹਰ ਊਲਾਵਾਣਾ ਸ਼ੁਰੂ ਕਰ ਦਿੱਤਾ ਕਿ ਕਿਸਰਾ ਹੁਸੈਦਾ ਸਾ ਟਾ ਪਿੱਤਾ ਨਹੀਂ ਹੈਗਾ ਜੀ ਹੈ ਉਹ ਹੈ ਮਤਲਬ ਉਹ ਕਾਫੀ ਬ ਇਹ ਇਹ ਕਿਸਰਾ ਹੋ ਸਕਦਾ ਤੁਸੀਂ ਸਾਡੇ ਪੈਸੇ ਵਾਪਸ ਕਰੋ ਵਹੀ ਨਹੀਂ ਮਤਲਬ ਇਹ ਥੋ크rana ਹੈਗਾ ਜੀ ਹੈ ਉਹ ਹੈ ਤੇ ਬਾਅਦ ਵਿੱਚ ਆ ਕੇ ਮੈਂ ਸਕੈਨਿੰਗ ਕਰ ਰਿਹਾ ਸੀ ਤੇ ਉਸਕੈਨਿੰਗ ਰੂਮ ਦਾ ਦਰਵਾਜ਼ਾ ਖੋਲਣਾ ਸ਼ੁਰੂ ਕਰ ਦਿੱਤਾ ਮੈਂ ਸਕੈਨ ਕਰ ਰਿਹਾ ਸੀ ਕਿਸੇ ਲੇਡੀ ਪੇਸ਼ੰਟ ਦਾ ਤੇ ਮੈਂ ਉਹਨੂੰ ਮਨਨਾ ਕੀਤਾ ਕਿ ਬਈ ਇਸ ਤਰ੍ਹਾਂ ਨਾ ਕਰ ਤੂੰ ਪ੍ਰੋਪਰਲੀ ਆ ਕੇ ਮੇਰੇ ਨਾਲ ਆਫਿਸ ਦੇ ਵਿੱਚ ਗੱਲ ਕਰਾ ਆ ਕੇ ਉਹ ਨੇ ਫਿਰ ਹੰਗਾ ਮਾ ਕਰਨਾ ਸ਼ੁਰੂ ਕਰ ਦਿੱਤਾ ਫਿਰ ਮੈਂ ਆਪਣਾ ਕੰਮ ਛੱਡ ਕੇ ਤੇ ਆਫਿਸ ਦੇ ਵਿੱਚ ਆ ਕੇ ਉਹਦੇ ਨਾਲ ਗੱਲ ਕਰਨ ਲੱਗਾ ਤੇ ਮੈਨੂੰ ਨਹੀਂ ਪਤਾ ਸੀ ਕਿ ਉਹ ਕੋਈ ਰਿਕਾਰਡਿੰਗ ਪਰਪਸ ਦੇ ਨਾਲ ਕਰ ਰਿਹਾ ਹੈ ਸਾਰਾ ਆ ਕੇ ਮੈਂ ਉਹਨੂੰ ਹੌਸਲੇ ਵੀ ਸੰਦੇਹਾ ਕਿ ਵੀ ਪਿੱਤਾ ਨਹੀਂ ਦਿਖ ਰਿਹਾ ਹੈਗਾ ਇਸ ਕਰਕੇ ਆ ਕੇ ਕਿ ਚੱਕਰ ਆਲਾ ਨਹੀਂ ਨਹੀਂ ਮੈਨੂੰ ਨਹੀਂ ਮੈਂ ਕਹਿੰਦਾ ਮੈਂ ਨਹੀਂ ਚੱਕਰਾਨਾ ਹੈਗਾ ਮੈਂ ਨਹੀਂ ਮੇਰੇ ਪੈਸੇ ਵਾਪਸ ਕਰੋ ਤਹੀ ਮੈਂ ਕਿ ਤੂੰ ਵੈਰੀਫਾਈ ਕਰਾਲਾ ਕਿ ਤੂੰ ਹੋਣ ਦੇ ਤੈਨੂੰ ਮੇਰੀ ਰਿਪੋਰਟ ਤੇ ਸ਼ੱਕ ਹੈ ਤੂੰ ਕਿ ਤੂੰ ਵੈਰੀਫਾਈ ਕਰਾਲਾ ਉਹ ਨਹੀਂ ਉਹ ਐਸਾ ਕਰਕੇ ਤੇ ਆਪਣਾ ਰਿਕਾਰਡਿੰਗ ਕਰਕੇ ਤੇ ਚਲਾ ਗਿਆ ਤੇ ਬਾਅਦ ਵਿੱਚ ਆ ਕੇ ਤੀ ਉਹ ਪੈਸੇ ਦੀ ਡਿਮਾਂਡ ਕਰਨ ਲੱਪਿਆ ਆ ਕੇ ਤੇ ਜਦੋਂ ਐਸਾ ਦੀ ਗੱਲ ਹੋਈ ਤੇ ਮੈਂ ਫਿਰ ਮੱਲੂ ਪੁਲਿਸ ਨੂੰ ਉਸ ਵੇਲੇ ਕੰਪਲੇਨਟ ਕੀਤੀ ਇਹਦੇ ਬਾਰੇ ਅੱਲਾ ਫੋਨ ਦੇ ਉੱਤੇ ਕੰਪਲੇਂਟ ਕੀਤੀ ਹੈ ਉਹਨਾਂ ਨੂੰ ਪੁਲਿਸ ਨੂੰ ਉਹਦੇ ਬਾਰੇ ਤੇ ਹੁਣ ਉਹਦਾ ਫੋਨ ਨੰਬਰ ਵੀ ਕਨਵੇ ਕੀਤਾ ਪੁਲਿਸ ਨੂੰ ਤੇ ਉਸ ਤੋਂ ਬਾਅਦ ਮੈਂ ਰਿਟਨ ਦੀ ਕੰਪਲੇਂਟ ਵੀ ਭੇਜੀ ਤੇ ਬਾਅਦ ਵਿੱਚ ਪੁਲਿਸ ਵੱਲੋਂ ਮੈਨੂੰ ਇਨਫੋਰਮੇਸ਼ਨ ਆਈ ਸੀ ਕਿ ਅਸੀਂ ਉਹਨੂੰ ਫੋਨ ਦੇ ਉੱਤੇ 3-4 ਵਾਰੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਉਹ ਫੋਨ ਨਹੀਂ ਚੱਗ ਰਿਹਾ ਹੈਗਾ ਤੇ ਅਸੀਂ ਕੱਲ ਫੇਰ ਦੁਬਾਰਾ ਤੋਂ ਵੈਰੀਫਿਕੇਸ਼ਨ ਕਰਾਂਗੇ ਤੇ ਇਹ ਸਾਰਾ ਮੁੱਦਾ ਸੀ ਕਿ ਉਹਦੀ ਪ੍ਰਾਪਰਟੀ ਅਸੀਂ ਸਕੈਨ ਕਰਕੇ ਉਹਦੀ ਪ੍ਰਾਪਰਟੀ ਰਿਪੋਰਟ ਵੀ ਬਣਾਈ ਹੈ ਸਾਰੀ ਉਹਦੀ ਪੂਰੀ ਰਿਪੋਰਟ ਵੀ ਤਿਆਰ ਕੀਤੀ ਗਈ ਹੈ ਸਭ ਕੁਝ ਕੀਤਾ ਗਿਆ ਤਿਆਰ ਪਰ ਉਹ ਮਤਲਬ ਉਹਦਾ ਪਰਪਸ ਹੀ ਕੁਝ ਹੋਰ ਲੱਗ ਰਿਹਾ ਸੀ ਸਾਨੂੰ ਸਮਝ ਨਹੀਂ ਆਈ ਕਿ ਕੀ ਕਰ ਰਹੇ ਹੈਂ ਪਿਆਜੋ ਮਾਰ ਦੋ ਦਿਮਾਗ ਖਰਾਬ ਨਹੀਂ ਮਾਰ ਦੋ ਨਾ ਤਾਂ ਕਿਉਂ ਮਾਰੇ ਤੱਕੇ ਕਿਉਂ ਮਾਰੇ ਤੱਕੇ ਕਿਉਂ ਮਾਣਦੇ ਹੋ ਪੈਸੇ ਵਾਪਸ ਕਰੋ ਪਹਿਲਾਂ ਮੇਰੇ ਕੰਪਲੀਟ ਦੇ ਪੈਸੇ ਵਾਪਸ ਕਰੋ ਮੇਰਾ 700 ਰੁਪਏ ਲਿਆ ਬਿਨਾਂ ਨਜਾਇਜ਼ ਪੈਸੇ ਕਿਉਂ ਲਏ ਫਿਰ ਤੁਸੀਂ ਜਾਂਦੇ ਪੈਸੇ ਵਾਪਸ ਕਰੋ ਮੇਰੇ ਕਿ ਦਿਮਾਗ ਖਰਾਬ ਹਾਂ ਨਹੀਂ ਮੇਰਾ ਦਿਮਾਗ ਆ ਤਾਂ ਖਰਾਬ ਹੈ ਮੈਂ ਗਲਤੀ ਕੰਡ ਹੈ ਜਦੋਂ ਸਵੇਰ ਦੇ ਬੱਚੇ ਆ ਗਏ ਦੋ ਬੱਚੇ ਰੌਂਡਿਆ ਸਵੇਰ ਦੇ ਬੱਚੇ ਤੁਸੀਂ ਤੁਹਾਡੀ ਮੀਟਿੰਗ ਹੀ ਤੁਸੀਂ ਕਹਿੰਦੇ ਪੀ ਤੁਹਾਡੀ ਮੀਟਿੰਗ ਹੈ ਨਹੀਂ ਹੋਇਆ ਨਾ ਕਾ ਕਿਉਂ ਨਹੀਂ ਹੋਇਆ ਪਤਾ ਨਹੀਂ ਹੋਇਆ ਉਹਨਾਂ ਨੇ ਕਿਹਾ ਤਾਂ ਮੈਂ ਮੈਂ ਤੁਹਾਨੂੰ ਪਾਸਾ ਨਹੀਂ ਗੱਲ ਕਹੀ ਹੈ ਕਿ ਸਵੇਰ ਦੇ ਬੱਚੇ ਪਰੇਸ਼ਾਨ ਹੋਣ ਦੇ ਅੰਦਰ ਬਾੜ ਲੋ ਅੰਦਰ ਬਾੜ ਦੇ ਚੱਕਰ 'ਚ ਤੁਸੀਂ ਝੂਠ ਹੀ ਬੋਲਤਾ ਪੀ ਰਿਪੋਰਟ ਤੁਹਾਡੀ ਕੰਪਲੀਟ ਨਹੀਂ ਹੈ ਤੁਹਾਡਾ ਪਿੱਤਾ ਹੀ ਨਹੀਂ ਹੈ

ਸਾਰਿਆਂ ਤੁਸੀਂ ਉਹ ਕਰਦੇ ਹੋ ਇਹੜਾ ਫੇੜੀਆਂ ਜੇ ਕੋਈ ਬੱਚਾ ਆਪਾਂ ਉਹ ਕਰਦਾ ਆਪਣੀ ਗੱਲਬਾਤ ਕਰਦਾ ਤੇ ਤੁਸੀਂ ਕਹਿੰਦੇ ਹੋ ਵੀ ਉਹ ਵੀ ਹੀ ਨਹੀਂ ਆ ਇਹ ਆਪਣੀ ਬਣਾ ਲੋ ਨਾ ਭਾਈ ਸਾਰਿਆਂ ਨੂੰ ਆਣਾ ਜੇ ਸਾਰਿਆਂ ਨੂੰ ਹੱਡਾ ਕੀ ਰੋਲ ਆਵੇ ਜਦੋਂ ਮੰਦਗਾ ਕਰਕੇ ਨਾ ਬਣਾ ਚਲ ਠੀਕ ਪੈਸੇ ਬਾਅਦ ਵਿੱਚ ਕਰਦੇ ਮੈਨੂੰ